ਕੀ ਤੁਸੀਂ ਵੀ ਦਿਖਾਵੇ ਦੇ ਚੱਕਰ ਦੇ ਵਿੱਚ ਕਰਦੇ ਹੋ ਆਹ ਕੰਮ? ਜਿਮ ਦੇ ਵਿੱਚ ਕੁੜੀਆਂ ਨੂੰ ਨਹੀਂ ਪਾਉਣੇ ਚਾਹੀਦੇ ਤੰਗ ਕੱਪੜੇ, ਨਹੀਂ ਤਾਂ ਘੇਰ ਲੈਣਗੀਆਂ ਬਹੁਤ ਸਾਰੀਆਂ ਤੁਹਾਨੂੰ ਬਿਮਾਰੀਆਂ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈ। ਅੱਜ ਦੇ ਯੁੱਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਕੀ, ਮੁੰਡੇ ਕੀ, ਹਰ ਕੋਈ ਆਪਣੇ ਸਰੀਰ ਨੂੰ ਲੈ ਕੇ ਸੋਹਣਾ ਦਿਖਣਾ ਚਾਹੁੰਦਾ ਹੈ, ਫਿਟ ਰਹਿਣਾ ਚਾਹੁੰਦਾ ਹੈ। ਇਸ ਕਰਕੇ ਉਹ ਜਿੰਮ ਦੇ ਵਿੱਚ ਜਾਂਦੇ ਨੇ। ਇੱਥੋਂ ਤੱਕ ਕਿ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਵੀ ਅੱਜ ਦੇ ਸਮੇਂ ਦੇ ਵਿੱਚ ਜਿੰਮ ਜਾਂਦੀਆਂ ਨੇ। ਪਰ ਜਿੰਮ ਜਾਂਦੇ ਸਮੇਂ ਕੁੜੀਆਂ ਅਜਿਹੇ ਕੱਪੜੇ ਤੰਗ ਪਾ ਲੈਂਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਕਈ ਸਮੱਸਿਆਵਾਂ ਹੋ ਸਕਦੀਆਂ ਨੇ। ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਜਿੰਮ ਜਾਂਦੇ ਹੋ ਤੇ ਜਿੰਮ ਜਾਂਦੇ ਦੌਰਾਨ ਕੁਝ ਅਜਿਹੀਆਂ ਗਲਤੀਆਂ ਕਰਦੇ ਹੋ, ਕੱਪੜੇ ਤੰਗ ਪਾਉਂਦੇ ਹੋ, ਤਾਂ ਇਹ ਖਬਰ ਧਿਆਨ ਨਾਲ ਜ਼ਰੂਰ ਸੁਣਿਓ। ਦਰਅਸਲ ਅੱਜ ਦੇ ਯੁੱਗ ਦੇ ਵਿੱਚ ਕੁੜੀ ਫਿੱਟ ਤੇ ਵਧੀਆ ਦਿਖਣਾ ਚਾਹੁੰਦੀ ਹੈ। ਇਹੀ ਕਾਰਨ ਹੈ ਕਿ ਔਰਤਾਂ ਹੁਣ ਵੱਡੀ ਗਿਣਤੀ ਦੇ ਵਿੱਚ ਜਿੰਮ ਜਾ ਰਹੀਆਂ ਨੇ ਤੇ ਆਪਣੀ fitness ਪ੍ਰਤੀ ਪਹਿਲਾਂ ਦੇ ਨਾਲੋਂ ਜ਼ਿਆਦਾ ਜਾਗਰੂਕ ਹੋ ਰਹੀਆਂ ਨੇ। ਜਿੰਮ ਜਾਂਦੇ ਸਮੇਂ ਸਟਾਈਲਿਸ਼ ਦਿਖਣਾ ਵੀ ਉਹਨਾਂ ਨੂੰ ਇੱਕ ਕਿਸਮ ਦੀ ਪ੍ਰੇਰਣਾ ਬਣ ਗਿਆ ਹੈ। ਅਜਿਹੀ ਸਥਿਤੀ ਦੇ ਵਿੱਚ ਟਾਈਟ ਫਿਟਿੰਗ ਵਰਕਆਊਟ ਆਊਟਫਿਟਸ, ਯਾਨੀ ਕਿ ਸਰੀਰ ਨੂੰ ਹੱਗ ਕਰਨ ਵਾਲੀਆਂ ਜੋ ਕਿ ਲੈਗਿੰਗਜ਼, ਟੌਪ ਅਤੇ ਸਪੋਰਟਸ ਬਰਾ ਪਹਿਨਣਾ ਇੱਕ ਰੁਝਾਨ ਬਣ ਗਿਆ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਫੈਸ਼ਨ ਤੁਹਾਡੀ ਸਿਹਤ ਦੇ ਉੱਤੇ ਕੋਈ ਮਾੜਾ ਪ੍ਰਭਾਵ ਨਹੀਂ ਪਾ ਰਿਹਾ? ਬਿਲਕੁਲ, ਇਹ ਇੱਕ ਸਵਾਲ ਜ਼ਰੂਰ ਉੱਠਦਾ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਦੇ ਬਾਰੇ ਨਹੀਂ ਪਤਾ ਹੁੰਦਾ। ਤਾਂ ਉਸ ਦੇ ਉੱਤੇ ਇੱਕ fitness ਮਾਹਿਰ ਦੇ ਵੱਲੋਂ ਕਿਹਾ ਗਿਆ, ਜਿਨ੍ਹਾਂ ਦਾ ਨਾਮ ਹੈ ਜੋਤੀ, ਉਹਨਾਂ ਨੇ ਦੱਸਿਆ ਹੈਗਾ ਕਿ ਜਿਮ ਦੇ ਵਿੱਚ ਟਾਈਟ ਕੱਪੜੇ ਪਹਿਨਣਾ ਤੁਹਾਡੀ ਚਮੜੀ ਅਤੇ ਸਿਹਤ ਦੋਵਾਂ ਦੇ ਲਈ ਨੁਕਸਾਨਦੇਹ ਸਾਬਿਤ ਹੋ ਸਕਦਾ ਹੈ। ਸਭ ਤੋਂ ਪਹਿਲਾਂ ਆਉਂਦਾ ਹੈ, ਚਮੜੀ ਦੀ ਲਾਗ ਦਾ ਖਤਰਾ ਹੋ ਸਕਦਾ ਹੈ। ਜੀ ਹਾਂ, ਜਿਮ ਦੇ ਵਿੱਚ ਸਰੀਰ ਦੇ ਵਿੱਚੋਂ ਬਹੁਤ ਸਾਰਾ ਪਸੀਨਾ ਨਿਕਲਦਾ ਹੈ। ਜੇ ਤੁਸੀਂ ਬਹੁਤ ਟਾਈਟ ਕੱਪੜੇ ਪਹਿਨਦੇ ਹੋ ਤਾਂ ਉਹ ਪਸੀਨਾ ਲੰਬੇ ਸਮੇਂ ਤੱਕ ਚਮੜੀ ਤੇ ਰਹਿੰਦਾ ਹੈ। ਇਸ ਦੇ ਨਾਲ ਬੈਕਟੀਰੀਆ ਤੇ ਫੰਗਲ ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ ਹੈ, ਖਾਸ ਕਰਕੇ ਅੰਡਰਆਰਮਸ, ਕਮਰ ਅਤੇ ਪੱਟ ਦੇ ਖੇਤਰ ਦੇ ਵਿੱਚ। ਖੂਨ ਦੇ ਗੇੜ ਦੇ ਉੱਤੇ ਪ੍ਰਭਾਵ ਪੈਂਦਾ। ਜੀ ਹਾਂ, ਤੰਗ ਕੱਪੜੇ ਸਰੀਰ ਦੀਆਂ ਨਾੜੀਆਂ ਨੂੰ ਦਬਾਉਂਦੇ ਨੇ, ਜੋ ਖੂਨ ਦੇ ਗੇੜ ਨੂੰ ਪ੍ਰਭਾਵਿਤ ਕਰ ਸਕਦਾ ਹੈ। ਲੰਬੇ ਸਮੇਂ ਤੱਕ ਅਜਿਹੇ ਕੱਪੜੇ ਪਹਿਨਣ ਦੇ ਨਾਲ ਲੱਤਾਂ ਦੇ ਵਿੱਚ ਸੁੰਨ ਹੋਣਾ, ਲੱਤਾਂ ਸੁੰਨ ਹੋ ਜਾਂਦੀਆਂ ਨੇ, ਕੜਵੱਲ ਜਾਂ ਫਿਰ ਥਕਾਵਟ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਫਿਰ ਆਉਂਦਾ ਪਸੀਨਾ ਸੁਕਾਉਣ ਦੇ ਵਿੱਚ ਮੁਸ਼ਕਿਲ ਜਿਹੜੀ ਕਿ ਆ ਸਕਦੀ ਹੈ। ਜੀ ਹਾਂ, ਤੰਗ ਕੱਪੜੇ ਪਸੀਨਾ ਸੋਖਣ ਦੇ ਯੋਗ ਨਹੀਂ ਹੁੰਦੇ ਜਾਂ ਫਿਰ ਹਵਾ ਨੂੰ ਲੰਘਣ ਨਹੀਂ ਦਿੰਦੇ। ਇਹ ਸਰੀਰ ਨੂੰ ਠੰਡਾ ਨਹੀਂ ਹੋਣ ਦਿੰਦੇ ਤੇ ਦੱਸ ਦਈਏ ਕਿ ਓਵਰਹੀਟਿੰਗ ਦਾ ਕਾਰਨ ਬਣ ਸਕਦਾ ਹੈ, ਜਿਸ ਦੇ ਨਾਲ ਕਸਰਤ ਦੇ ਦੌਰਾਨ ਥਕਾਵਟ ਜਾਂ ਫਿਰ ਚੱਕਰ ਆ ਸਕਦੇ ਨੇ। ਫਿਰ ਆਉਂਦਾ ਹੈ ਚਮੜੀ ਦੇ ਉੱਤੇ ਧੱਫੜ ਜਾਂ ਫਿਰ ਐਲਰਜੀ। ਜੀ ਹਾਂ, ਰੈਸ਼ਿਜ਼ ਤੁਸੀਂ ਬਹੁਤ ਵਾਰ ਦੇਖੇ ਹੋਣੇ ਕਈਆਂ ਦੇ, ਜੋ ਕਿ ਜਿਮ ਜਾਂਦੇ ਨੇ, ਅਕਸਰ ਉਹਨਾਂ ਤੇ ਬਾਜੂ ਦੇ ਉੱਤੇ, ਕਮਰ ਦੇ ਉੱਤੇ ਜਾਂ ਸਰੀਰ ਦੇ ਹੋਰ ਕਈ ਅੰਗਾਂ ਦੇ ਉੱਤੇ ਰੈਸ਼ਿਜ਼ ਹੋ ਜਾਂਦੇ ਨੇ। ਤਾਂ ਕੁਝ ਦੱਸਦੇ ਕਿ ਸਿੰਥੈਟਿਕ ਅਤੇ ਤੰਗ ਫਿਟਿੰਗ ਵਾਲੇ ਕੱਪੜੇ ਪਸੀਨੇ ਦੇ ਨਾਲ ਮਿਲ ਕੇ ਚਮੜੀ ਦੇ ਉੱਤੇ ਧੱਫੜ ਤੇ ਐਲਰਜੀ ਦਾ ਕਾਰਨ ਬਣ ਸਕਦੇ ਨੇ। ਕਈ ਵਾਰ ਇਹ ਦੱਸ ਦਈਏ ਕਿ ਪਿਗਮੈਂਟੇਸ਼ਨ ਦਾ ਕਾਰਨ ਵੀ ਬਣ ਸਕਦਾ ਹੈ। ਫਿਰ ਆਂਦਾ ਹੈ fitness ਮਾਹਿਰ ਦੀ ਸਲਾਹ ਕੀ ਹੈ ਇਸ ਨੂੰ ਲੈ ਕੇ। ਜੀ ਹਾਂ, fitness ਮਾਹਿਰ ਜੋਤੀ ਦਾ ਕਹਿਣਾ ਹੈਗਾ ਕਿ ਕਸਰਤ ਦੇ ਲਈ ਚਮੜੀ ਦੇ ਅਨੁਕੂਲ ਥੋੜੇ ਜਿਹੇ ਢਿੱਲੇ ਫਿਟਿੰਗ ਵਾਲੇ ਕੱਪੜੇ ਚੁਣੇ ਜਾਣੇ ਚਾਹੀਦੇ ਨੇ, ਤਾਂ ਜੋ ਸਰੀਰ ਆਰਾਮਦਾਇਕ ਹੋਵੇ ਅਤੇ ਚਮੜੀ ਖੁੱਲ੍ਹ ਕੇ ਸਾਹ ਲੈ ਸਕੇ। ਤਾਂ ਇਹ ਖਾਸ ਖਬਰ ਤੁਹਾਡੇ ਲਈ ਸੀਗੀ। ਤਾਂ ਦੱਸ ਦਈਏ ਕਿ ਤੁਹਾਨੂੰ ਕਰਨਾ ਕੀ ਚਾਹੀਦਾ ਹੈਗਾ, ਕਿਹੋ ਜਿਹੇ ਕੱਪੜੇ ਪਾਣੇ ਚਾਹੀਦੇ ਨੇ। ਦਰਅਸਲ ਸੂਤੀ ਅਤੇ ਸੁੱਕੇ ਫਿੱਟ, ਜੋ ਦੱਸ ਦਈਏ ਕਿ ਫੈਬਰਿਕ ਤੋਂ ਬਣੇ ਹੋਏ ਕੱਪੜੇ ਚੁਣੋ। ਹਮੇਸ਼ਾ ਥੋੜੇ ਜਿਹੇ ਢਿੱਲੇ ਫਿਟਿੰਗ ਵਾਲੇ ਕੱਪੜੇ ਪਹਿਨੋ, ਜੋ ਕਿ ਕਸਰਤ ਦੇ ਵਿੱਚ ਰੁਕਾਵਟ ਨਾ ਆਉਣ। ਫਿਰ ਉਹ ਫੈਬਰਿਕ ਚੁਣੋ ਜੋ ਪਸੀਨਾ ਸੋਖ ਲੈਂਦਾ ਹੈ ਅਤੇ ਹਵਾ ਲੰਘਾਉਂਦਾ ਹੈ। ਤਾਂ ਵਰਕਆਊਟ ਤੋਂ ਤੁਰੰਤ ਬਾਅਦ ਕੱਪੜੇ ਬਦਲੋ। ਤਾਂ ਇਹ ਕੁਝ ਚੀਜ਼ਾਂ ਨੇ ਜੋ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ। ਜੇਕਰ ਤੁਸੀਂ ਵੀ ਜਿੰਮ ਜਾਂਦੇ ਹੋ, ਜਿੰਮ ਕਰਦੇ ਹੋ, ਤਾਂ ਖਾਸ ਕਰਕੇ ਕੁੜੀਆਂ ਜ਼ਰੂਰ ਧਿਆਨ ਦੇਣ, ਕਿਉਂਕਿ ਦਿਖਾਵੇ ਦੇ ਚੱਕਰ ਦੇ ਵਿੱਚ, ਆਪਣੇ fitness ਤੇ ਫੈਸ਼ਨ ਦੇ ਚੱਕਰ ਦੇ ਵਿੱਚ ਉਹ ਤੰਗ ਤੇ ਟਾਈਟ ਕੱਪੜੇ ਜ਼ਰੂਰ ਪਾ ਲੈਂਦੀਆਂ ਨੇ। ਤਾਂ ਇਹ ਖਾਸ ਖਬਰ ਤੁਹਾਡੇ ਲਈ ਹੈ, ਅੱਗੇ ਵੀ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ।